Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਸ਼ੰਭੂ ਬੈਰੀਅਰ ਤੇ ਜਾਂ ਸ਼ੰਭੂ ਬਾਰਡਰ ਤੇ, ਜਿੱਥੇ ਹੁਣ ਦਾ ਜਿਹੜਾ ਮਾਹੌਲ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਚੌਥੇ ਗੇੜ ਦੀ ਜਿਹੜੀ ਮੀਟਿੰਗ ਜਿਹੜੀ ਆ ਅੱਜ ਜਿਹੜੀ ਹੋਣ ਜਾ ਰਹੀ ਹੈ ਤੇ ਕੁਝ ਸਮੇਂ ਬਾਅਦ ਜਿਹੜੀ ਆ ਕਿਸਾਨਾਂ ਵੱਲੋਂ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਵੀ ਜਿਹੜੀ ਆ ਕੀਤੀ ਜਾਵੇਗੀ। ਕੁਝ ਅਸੀਂ ਤੁਹਾਨੂੰ ਦਿਖਾ ਦਈਏ ਕਿ ਇਸ ਟਾਈਮ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ, ਇਸ ਤਰ੍ਹਾਂ ਦਾ ਇੱਥੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ। ਕਿਸਾਨ ਵੀਰਾਂ ਵੱਲੋਂ ਇਦਾਂ ਹੀ ਜਿਹੜੇ ਜਥੇਬੰਦੀਆਂ ਵੱਲੋਂ ਇਦਾਂ ਆਪਣੇ ਜਿਹੜੇ ਵਲੰਟੀਅਰ ਜਿਹੜੇ ਨਿਯੁਕਤ ਕੀਤੇ ਗਏ ਆ ਤਾਂ ਕਿ ਜਿਹੜਾ ਅੱਗੇ ਨਾ ਵਧਿਆ ਜਾਵੇ। ਇੱਕ ਤਾਰ ਜਿਹੜੀ ਇਦਾਂ ਲਗਾ ਦਿੱਤੀ ਗਈ ਆ, ਸਾਰੇ ਜਿਹੜੀ ਲਗਾ ਦਿੱਤੀ। ਉਧਰਲੇ ਪਾਸੇ ਕਿਸਾਨ ਵੀਰ ਬੈਠੇ ਨੇ, ਬਾਪੂ ਜੀ ਬੈਠੇ ਨੇ, ਜਿਹੜੇ ਕਿ ਅੱਗੇ ਇੱਕ ਨੌਜਵਾਨਾਂ ਨੂੰ ਜਾਣ ਤੋਂ ਰੋਕਦੇ ਨੇ। ਸੋ ਨਾਲ ਦੀ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਵਲੰਟੀਅਰ ਵੀਰ ਜਿਹੜੇ ਖੜੇ ਨੇ ਤਾਂ ਕਿ ਜਿਹੜੇ ਨੌਜਵਾਨ ਜਿਹੜੇ ਜਦੋਂ ਅੱਗੇ ਜਾਂਦੇ ਆ ਤਾਂ ਫਿਰ ਅੱਗੇ ਇਹ ਵਾਲੇ ਤੁਹਾਨੂੰ ਅਸੀਂ ਦਿਖਾ ਦਈਏ, ਆਹ ਤਾਰ ਲੱਗੀ ਹੋਈ ਐ ਇਦਾਂ ਤਾਰ ਦੇ ਅੱਗੇ ਆਹ ਤਾਰ ਲੱਗੀ ਹੋਈ ਇਦਾਂ, ਇਹ ਤਾਰ ਲੱਗੀ ਹੋਈ ਤੇ ਇਦਾਂ ਹੀ ਬਜ਼ੁਰਗ ਜਿਹੜੇ ਨੇ ਉਹ ਸਾਰੀ ਲਾਈਨ ਦੇ ਵਿੱਚ ਜਿਹੜੇ ਇੱਥੇ ਖੜੇ ਨੇ ਤਾਂ ਕਿ ਜਿਹੜਾ ਕੋਈ ਵੀ ਨੌਜਵਾਨ ਜਿਹੜਾ ਅੱਗੇ ਨਾ ਵਧੇ, ਅੱਗੇ ਨਾ ਵਧੇ, ਅੱਗੇ ਨਾ ਵਧੇ। ਤੇ ਇਸ ਤਰ੍ਹਾਂ ਹੀ ਇਹ ਸਾਰੀ ਜਿਹੜੀ ਆ ਲਾਈਨ ਜਿਹੜੀ ਬਣਾ ਕੇ ਜਿਹੜੇ ਆ ਉਹ ਸਾਰੇ ਹੀ ਜਿਹੜੇ ਕਿਸਾਨ ਵੀਰ ਜਿਹੜੇ ਆ ਜਥੇਬੰਦੀ ਜਿਹੜੀ ਲਗਾਈ ਗਈ ਆ, ਜਿਹੜੀ ਡਿਊਟੀ ਲਗਾਈ ਗਈ ਆ, ਉਹ ਇਸ ਤਰ੍ਹਾਂ ਹੀ ਜਿਹੜੇ ਇੱਥੇ ਇਹ ਖੜੇ ਨੇ। ਇਦਾਂ ਹੀ ਆ ਤੁਹਾਨੂੰ ਦਿਖਾਲਦੇ ਆ ਅਸੀਂ ਕਿ ਇਹ ਤਾਰ ਜਿਹੜੀ ਆ ਇਹ ਵਰਤ ਲਈ ਗਈ ਆ, ਇਹ ਜਿਹੜੀ ਬਿਜਲੀ ਵਾਲੀ ਤਾਰ ਆ। ਆ ਲਾਈਨ ਦਿਖਾ ਦਈਏ ਆਪਾਂ ਇੱਕ ਵਾਰੀ। ਸੋ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਇੱਧਰ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਨੇ ਆ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ, ਬਿਲਕੁਲ ਸ਼ਾਂਤਮਈ ਮਾਹੌਲ ਆ, ਬਿਲਕੁਲ ਕੋਈ ਵੀ ਕੋਈ ਹਫੜਾ ਦਫੜੀ ਨਹੀਂ, ਕੋਈ ਕੁਝ ਨਹੀਂ। ਸਾਰੇ ਜਿਹੜੇ ਨੌਜਵਾਨ ਨੇ ਉਹ ਉਹਨਾਂ ਨੌਜਵਾਨ ਨੇ ਉਹ ਆਪਣੇ ਜਿਹੜੇ ਕਿਸਾਨ ਜਿਹੜੇ ਆਗੂ ਨੇ ਉਹਨਾਂ ਦੀ ਜਿਹੜੀ ਗੱਲ ਮੰਨ ਰਹੇ ਨੇ। ਬੇਸ਼ੱਕ ਇੱਥੇ ਕੁਝ ਨੌਜਵਾਨ ਖੜੇ ਜ਼ਰੂਰ ਨੇ, ਪਰ ਬਿਲਕੁਲ ਮਾਹੌਲ ਜਿਹੜਾ ਆ ਉਹ ਸ਼ਾਂਤ ਬਣਿਆ ਹੋਇਆ, ਕੋਈ ਇਹਦੇ ਵਿੱਚ ਕੁਝ ਵੀ ਜਿਹੜਾ ਉਹ ਨਹੀਂ ਹੈਗਾ ਜਿਹੜਾ ਇਦਾਂ ਦਾ ਕਿ ਜਿਹੜਾ ਕੁਝ ਪੈਦਾ ਕਰਦਾ ਹੋਵੇ ਜਾਂ ਤਣਾਅ ਜਿਹੜਾ ਪੈਦਾ ਕਰਦਾ ਹੋਵੇ, ਇਦਾਂ ਦੀ ਸਥਿਤੀ ਜਿਹੜੀ ਆ ਉਹ ਨਹੀਂ ਇਦਾਂ ਦੀ ਬਣੀ। ਗੁਰਪ੍ਰੀਤ ਜੀ, ਇੱਕ ਵਾਰੀ ਆ ਜਾਈਏ ਆਪਾਂ। ਇਸ ਤੋਂ ਬਾਅਦ ਜਿਹੜਾ ਉਹ ਇਹ ਇਸ ਤਰ੍ਹਾਂ ਜਿਹੜੀ ਆ ਉਹ ਤਾਰ ਜਿਹੜੀ ਲਗਾ ਦਿੱਤੀ ਗਈ ਆ। ਸੋ ਨਾਲ ਦੀ ਨਾਲ ਸਾਹਮਣੇ ਅਸੀਂ ਤੁਹਾਨੂੰ ਉਹ ਦਿਖਾਉਨੇ ਆ ਕਿ ਸਾਹਮਣੇ ਜਿਹੜੀ ਆ ਉਹ ਪੈਰਾਮਿਲਟਰੀ ਫੋਰਸ ਬੈਠੀ ਆ, ਹਰਿਆਣਾ ਪੁਲਿਸ ਬੈਠੀ ਆ ਔਰ ਨਾਲ ਜਿਹੜਾ ਉਹ ਇੱਥੇ ਜਿਹੜਾ ਉਹ ਬਣਿਆ ਗਿਆ ਆ ਇਹ ਜਿਹੜਾ ਬੈਰੀਅਰ ਜਿਹੜਾ ਇਸ ਟਾਈਮ ਜਿਹੜਾ ਮਾਹੌਲ ਜਿਹੜਾ ਇੱਥੇ ਕੋਈ ਤਣਾਅਪੂਰਨ ਨਹੀਂ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਜਾਂ ਜਿਹੜੀਆਂ ਅਫਵਾਹਾਂ ਜਿਹੜੀਆਂ ਉਹਨਾਂ ਤੋਂ ਕਿਤੇ ਨਾ ਕਿਤੇ ਬਚਣ ਦੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਾਹੌਲ ਇਸ ਟਾਈਮ ਜਿਹੜਾ ਕਾਫੀ ਸੁਖਾਵਾਂ, ਕਿਉਂਕਿ ਜਿਹੜੇ ਕਿਸਾਨ ਵੀਰ ਨੇ ਜਿਹੜੇ ਉਹ ਇੰਤਜ਼ਾਰ ਕਰ ਰਹੇ ਨੇ ਮੀਟਿੰਗ ਦੀ, ਤੇ ਮੀਟਿੰਗ ਤੋਂ ਬਾਅਦ ਜਿਹੜਾ ਜੋ ਵੀ ਉਹਨਾਂ ਦੇ ਆਗੂ ਜਿਹੜਾ ਫੈਸਲਾ ਲੈਣਗੇ ਉਹ ਫੈਸਲਾ ਜਿਹੜਾ ਆ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਉਹ ਮੰਨਣਾ ਪਵੇਗਾ। ਇਸ ਤਾਜ਼ਾ ਹਾਲਾਤ ਸੀ ਜਿਹੜੇ ਅਸੀਂ ਤੁਹਾਨੂੰ ਇਹ ਦਿਖਾਏ, ਜਿਹੜੇ ਤੁਸੀਂ ਲਾਈਵ ਤਸਵੀਰਾਂ ਤੁਸੀਂ Daily Post Punjabi ਤੇ ਦੇਖ ਰਹੇ ਹੋ, ਤੁਹਾਨੂੰ ਅਸੀਂ ਇਹ ਦਿਖਾਏ ਨੇ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ। ਸੋ ਨਾਲ ਦੀ ਨਾਲ ਅਸੀਂ ਉਹ ਸਾਰਾ ਕੁਝ ਕਵਰ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਔਰ ਇਹ ਵਾਲਾ ਇੱਥੋਂ ਆਉਣ ਤੋਂ ਰੋਕਿਆ ਗਿਆ ਔਰ ਅੱਗੇ ਜਿਹੜੀ ਆ ਉਹ ਤਾਰ ਜਿਹੜੀ ਆ ਲਗਾ ਦਿੱਤੀ ਗਈ ਆ। ਅਸੀਂ ਤੁਹਾਨੂੰ ਇਸ ਮੌਕੇ ਦੀਆਂ ਜਿਹੜੀਆਂ ਇਹ ਤਸਵੀਰਾਂ ਦਿਖਾ ਲਈਆਂ, ਲੇਟੈਸਟ ਤੁਹਾਨੂੰ ਤਸਵੀਰਾਂ ਦਿਖਾ ਲਈਆਂ ਕਿ ਇਸ ਟਾਈਮ ਜਿਹੜਾ ਸ਼ੰਭੂ ਬੈਰੀਅਰ ਤੇ ਜਿਹੜਾ ਮਾਹੌਲ ਜਿਹੜਾ ਉਹ ਕਿਸ ਤਰ੍ਹਾਂ ਦਾ ਬਣਿਆ ਹੋਇਆ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਲਾਲ ਕਮਲ, ਡੇਲੀ ਪੋਸਟ ਪੰਜਾਬੀ ਲਈ।